ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਸ਼ਾਹਕੋਟ ਵਿਖੇ ਮੁਕੱਦਮਾ ਨੰਬਰ 30 ਮਿਤੀ 25/2/25, ਜੁਰਮ 420, 65, 68, 71 ਅਤੇ 82 ਰੈਗੂਲੇਸ਼ਨ ਪ੍ਰਾਪਰਟੀ ਐਕਟ ਦਾ ਦਰਜ ਹੋਇਆ। ਜੋ ਇਸ ਮੁਕੱਦਮੇ ਵਿੱਚ 6/2/2020 ਨੂੰ ਇੱਕ ਰਜਿਸਟਰੀ ਜੋ ਹਰਦੀਪ ਸਿੰਘ ਪੁੱਤਰ ਬੱਗਾ ਕਰਤਾਰ ਸਿੰਘ ਵਾਸੀ ਪਿੰਡ ਬੱਗਾ ਤੇ ਸੰਜੀਵ ਕੁਮਾਰ ਪੁੱਤਰ ਲੇਟ ਕੇਵਲ ਕ੍ਰਿਸ਼ਨ ਨੇ ਮੁਦਈ ਮੁਕੱਦਮਾ ਸਰਦਾਰ ਨਰਿੰਦਰ ਸਿੰਘ ਚੀਤਾ ਪੁੱਤਰ ਲੇਟ ਸਰਦਾਰ ਅਜੀਤ ਸਿੰਘ ਦੀ ਜੋ ਸ਼ਹਿਰ ਚ ਸੀਗੀ, 2 ਮਰਲੇ 13 ਸਰਸਾਈਆਂ। ਜੋ ਇਹਨਾਂ ਦੋਸ਼ੀਆਂ ਨੇ ਉਸ 2 ਮਰਲੇ 13 ਸਰਸਾਈਆਂ ਪ੍ਰਾਪਰਟੀ ਨੂੰ ਕਾਗਜ਼ਾਂ ਨਾਲ ਛੇੜਛਾੜ ਕਰਕੇ 12 ਮਰਲੇ 3 ਸਰਸਾਈਆਂ ਦੇ ਨਵੇਂ ਕਾਗਜ਼ ਤਿਆਰ ਕਰਕੇ ਉਹਨਾਂ ਦੀ ਵਰਤੋਂ ਕੀਤੀ ਔਰ ਅੱਗੇ ਰਜਿਸਟਰੀ ਜਿਹੜੀ ਹੈ ਉਹ ਕਰਾ ਦਿੱਤੀ। ਜੋ ਇਸ ਮੁਕੱਦਮੇ ਵਿੱਚ ਕੁੱਲ ਪੰਜ ਦੋਸ਼ੀ ਹਨ, ਜਿਨ੍ਹਾਂ ਵਿੱਚੋਂ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਥਾਣਾ ਮੁੱਖ ਥਾਣਾ ਸ਼ਾਹਕੋਟ ਨੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ, ਰਾਜਕੁਮਾਰ ਵਸਨੀਕਾ ਅਤੇ ਹੰਸਰਾਜ ਨੰਬਰਦਾਰ, ਪਰਮਜੀਤ ਨੰਬਰਦਾਰ। ਅਤੇ ਇਸ ਵਿੱਚ ਚੌਥਾ ਦੋਸ਼ੀ ਜੋ ਹੈਗਾ ਸੰਜੀਵ ਕੁਮਾਰ, ਉਹ ਪਹਿਲਾਂ ਹੀ ਥਾਣੇ ਸ਼ਾਹਕੋਟ ਦੇ ਕਤਲ ਮੁਕੱਦਮੇ ਵਿੱਚ ਜੇਲ੍ਹ 'ਚ ਬੰਦ ਹੈ, ਜਿਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਤੇ ਨਾਲ ਹੀ ਦੋਸ਼ੀ ਹਰਦੀਪ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਬੱਗਾ ਜੋ ਮੌਕੇ ਤੋਂ ਫਰਾਰ ਹੈ, ਉਹਨੂੰ ਗ੍ਰਿਫਤਾਰ ਕਰਨ ਲਈ ਟੀਮ ਗਈ ਹੋਈ ਹੈ। ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਤਫਤੀਸ਼ ਅਗਲੀ ਮੁਕੰਮਲ ਕੀਤੀ ਜਾਊਗੀ। ਨਾਲ ਨਾਲ ਹੀ ਇਸ ਫਰਾਡ ਦੇ ਵਿੱਚ ਹੋਰ ਕਿੰਨਾ ਵਿਅਕਤੀਆਂ ਦੀ ਸ਼ਮੂਲੀਅਤ ਹੈਗੀ ਹੈ, ਉਹਨਾਂ ਨੂੰ ਤੱਥਾਂ ਦੇ ਆਧਾਰ ਤੇ ਲਿਆ ਕੇ ਤੇ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। Thank you.